ਜਿਹੜਾ ਹੌਲੀ ਹੌਲੀ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਸੀ ਮੁਲਾਜ਼ਮਾਂ ਨੂੰ, ਉਹ ਖਤਮ ਕੀਤੀਆਂ ਜਾ ਰਹੀਆਂ ਆ। ਟਰਾਂਸਪੋਰਟ ਜਿੱਥੇ ਅਸੀਂ ਖੜ੍ਹੇ ਆ, ਇੱਥੇ ਕੋਈ ਸਰਕਾਰੀ ਬੱਸਾਂ ਜਿਹੜੀਆਂ ਬਹੁਤ ਘੱਟ ਨਜ਼ਰ ਆਉਣਗੀਆਂ, ਪ੍ਰਾਈਵੇਟੇਸ਼ਨ ਨੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਮਿਊਨਿਸਪਲ ਕਮੇਟੀਆਂ ਦੇ ਅੰਦਰ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਮੁਲਾਜ਼ਮ ਹੈ, ਉਹਦੇ ਵਿੱਚ ਤੁਹਾਨੂੰ ਕਿਤੇ ਦੋ ਕੁ ਹਜ਼ਾਰ ਪੱਕਾ ਮੁਲਾਜ਼ਮ ਲੱਭੂਗਾ। ਲਗਭਗ ਸਾਰੇ ਦਾ ਸਾਰਾ ਆਊਟਸੋਰਸ ਦੇ ਉੱਤੇ, ਕੰਟਰੈਕਟ ਦੇ ਉੱਤੇ ਆ। ਔਰ ਸੀਵਰਮੈਨ ਆ ਜਿਹੜਾ ਇੱਥੋਂ ਤੱਕ ਡੁੱਬਿਆ ਹੁੰਦਾ, ਅੱਜ ਤੱਕ ਉਹਦੀ ਹਾਲਤ ਉੱਦਾਂ ਦੀ ਉੱਦਾਂ ਹੀ ਆ, ਗਟਰਾਂ 'ਚ ਵੜ ਕੇ ਸਫਾਈ ਕਰਨ ਦੀ। ਪਰ ਸਾਡਾ ਜਿਹੜਾ ਮੋਦੀ ਹੈ, ਉਹ ਕਹਿ ਰਿਹਾ ਵੀ ਅਸੀਂ ਵਿਸ਼ਵ ਗੁਰੂ ਬਣ ਚੁੱਕੇ ਆ, ਜਿੱਥੇ ਹਰ ਤਿੰਨ ਮਿੰਟ ਬਾਅਦ ਬਲਾਤਕਾਰ ਹੋਈ ਜਾਂਦਾ, ਹਰ ਦੂਜੇ ਮਿੰਟ ਬਾਅਦ ਇੱਕ ਨੌਜਵਾਨ ਦੀ ਮੌਤ ਨਸ਼ੇ ਨਾਲ ਹੋਈ ਜਾਂਦੀ ਹੈ। ਗੈਂਗਵਾਰ, ਗੈਂਗਸਟਰ ਲਗਾਤਾਰ ਜਿਹੜਾ ਇਹ ਵਾਧਾ ਹੋ ਰਿਹਾ, ਇਹ ਕ੍ਰਾਈਮ ਤੋਂ ਪਾਸੇ ਹਟ ਕੇ ਸਾਨੂੰ ਇੱਕ ਨਵਾਂ ਦੇਸ਼ ਵਿਖਾ ਰਹੇ ਆ, ਜਿਹੜਾ ਇੱਕ ਮਤਲਬ ਇੱਕ ਸੁਪਨੇ ਮਾਤਰ ਇੱਦਾਂ ਦਿਖ ਰਿਹਾ ਸਾਨੂੰ ਵੀ ਇੱਦਾਂ ਕਲਪਨਾ ਕਲਪਨਾ ਕਰ ਲਓ ਦੋ ਹਜ਼ਾਰ ਸੰਤਾਲੀ ਤੱਕ ਦੀ। ਪਰ ਜੋ ਅੱਜ ਹਕੀਕਤ ਆ ਸਾਡੇ ਜ਼ਮੀਨ ਦੀ, ਸਾਡੇ ਦੇਸ਼ ਦੀ, ਕਿਸਾਨ ਵੀ ਖੁਦਕੁਸ਼ੀਆਂ ਦੇ ਰਾਹ ਤੇ ਆ, ਮਜ਼ਦੂਰ ਖੁਦਕੁਸ਼ੀਆਂ ਦੇ ਰਾਹ ਤੇ ਆ। ਪੜ੍ਹਾਈ ਪੱਧਰ ਤੇ, ਸਿੱਖਿਆ ਪੱਧਰ ਤੇ ਕੋਟੇ ਦੀਆਂ ਯੂਨੀਵਰਸਿਟੀਆਂ ਵਿਹਲੀਆਂ ਹੋ ਰਹੀਆਂ। ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇਈ ਤੱਕ ਘੱਟੋ ਘੱਟ ਪੰਜ ਸੌ ਦੇ ਕਰੀਬ ਆ ਜਿਹੜਾ ਵਿਦਿਆਰਥੀ ਫਾਹਾ ਲੈ ਕੇ ਮਰ ਚੁੱਕਿਆ, ਔਰ ਉਸ ਉਹ ਸਾਰਾ ਕੁਝ ਵਿਹਲਾ ਹੋ ਰਿਹਾ ਕੋਟੇ ਅੰਦਰ। ਸਿੱਖਿਆ ਦਾ ਇਹ ਹਾਲ ਆ, ਸਿਹਤ ਦੇ ਅੰਦਰ ਵੀ ਬੁਰੇ ਹਾਲ ਨੇ। ਆ ਤਾਂ ਜਿਹੜੇ ਦਿਖਾਏ ਕੁਝ ਹੋਰ ਜਾ ਰਹੇ ਆ, ਜ਼ਮੀਨੀ ਹਕੀਕਤਾਂ ਕੁਝ ਹੋਰ ਨੇ। ਇਸ ਕਰਕੇ ਜਿਹੜਾ ਅਰਾਜਕਤਾ ਫੈਲੀ ਹੋਈ ਆ ਪੂਰੇ ਦੇਸ਼ ਦੇ ਅੰਦਰ, ਨਵੀਆਂ ਭਰਤੀਆਂ ਨਹੀਂ ਹੋ ਰਹੀਆਂ। ਜਿੱਥੇ ਇਹ ਸਾਰਾ ਕੁਝ ਵੇਚਣ ਬਚਾਉਣ ਦੀ ਗੱਲ ਹੈ ਜਾਂ ਸਾਰਾ ਪ੍ਰਾਈਵੇਟ ਖੇਤਰ 'ਚ ਲੈ ਕੇ ਜਾਣ ਦੀ ਗੱਲ ਹੈ, ਪਿਛਲੇ ਦਿਨਾਂ ਦੇ ਅੰਦਰ ਮੁਦਰੀਕਰਨ ਪਾਈਪਲਾਈਨ ਦਾ ਇੱਕ ਬਿੱਲ ਪਾਸ ਕੀਤਾ ਗਿਆ, ਜਿਹਦੇ ਵਿੱਚ ਸਰਕਾਰੀ ਜਾਇਦਾਦਾਂ ਨੂੰ ਵੇਚ ਦੇਣਾ। ਜੇ ਸਰਕਾਰੀ ਜਾਇਦਾਦਾਂ ਹੀ ਵੇਚ ਦਿੱਤੀਆਂ ਗਈਆਂ, ਫਿਰ ਇਹ ਅਦਾਰੇ ਨਹੀਂ ਰਹਿਣਗੇ, ਫਿਰ ਇਹ ਹੋਂਦ ਖਤਮ ਹੋ ਗਈ। ਇਸ ਕਰਕੇ ਜਿਹੜੀ ਅੱਜ ਦੀ ਲੜਾਈ ਹੈ, ਉਹ ਅੱਜ ਦੀ ਲੜਾਈ ਹੈ ਵੱਡੀ ਲਾਮਬੰਦੀ ਕਰਕੇ ਮਜ਼ਦੂਰ, ਕਿਸਾਨ, ਵਿਦਿਆਰਥੀ, ਨੌਜਵਾਨ, ਹਰ ਵਰਗ, ਕਿਰਤੀ ਵਰਗ, ਦੋ ਜਮਾਤਾਂ ਦੀ ਹੈ। ਜਿਹੜੇ ਸੱਜੇ ਪੱਖੀ ਲੋਕ ਨੇ ਪੂਰੇ ਵਰਲਡ ਦੇ ਅੰਦਰ ਅੱਜ ਟਰੰਪ ਦੇ ਖਿਲਾਫ ਮੁਜ਼ਾਹਰੇ ਹੋ ਰਿਹਾ, ਫਰਾਂਸ 'ਚ, ਜਾਪਾਨ 'ਚ ਤੁਸੀਂ ਦੇਖ ਰਹੇ ਹੋ, ਪੂਰੀ ਦੁਨੀਆ ਅੰਦਰ ਮੁਜ਼ਾਹਰੇ ਹੋ ਰਿਹਾ। ਦੁਨੀਆ ਇੱਕ ਨਵੀਂ ਕਰਵਟ ਲੈਣ ਵਾਲੇ ਪਾਸੇ ਨੂੰ ਆ। ਇਸੇ ਮੰਗਾਂ ਦੇ ਸੰਬੰਧ ਵਿੱਚ ਜਿਹੜੀ ਵੱਡੀ ਹੜਤਾਲ ਔਰ ਅਸੀਂ ਇਸ ਕਾਫਲੇ ਨੂੰ ਅਗਾਂਹ ਲੈ ਕੇ ਜਾਵਾਂਗੇ ਔਰ ਵੱਡੀ ਪੱਧਰ ਤੇ ਉੱਤੇ ਮੰਗਾਂ ਜਿਹੜੀਆਂ ਬਣਵਾਉਣ ਵਾਸਤੇ ਲਾਮਬੰਦੀ ਤੇਜ਼ ਕਰਾਂਗੇ। ਧੰਨਵਾਦ।